ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਤੈਂਡੀ ਬੰਦਸ਼ ਮੈਂ ਕੋਈ ਨ ਡਿਠਾ, ਤੂੰ ਨਾਨਕ ਮਨ ਭਾਣਾ। ਕੋਲ ਕੁਮਾਈ ਤਿਸ ਮਿੱਤਰ ਵਿਚੋਲੇ, ਜਹ ਮਿਲ ਕੰਤ ਪਛਾਣਾ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਮਹੱਲਾ ਨਾਵਾ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ। ਤੋਹੀ ਸੰਗ ਸਮਾਈ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ। ਤੋਹੀ ਸੰਗ ਸਮਾਈ। ਰਹਾਉ। ਪੁਹਪ ਮਦ ਜਿਉ ਵਾਸ ਵਸਤ ਹੈ, ਮੁਕਰ ਮਾਹੇ ਜੈਸੇ ਛਾਈ। ਤੈਸੇ ਹੀ ਹਰ ਵਸੇ ਨਿਰੰਤਰ, ਘਟ ਹੀ ਖੋਜੋ ਭਾਈ। ਬਾਹਰ ਭੀਤਰ ਏਕੋ ਜਾਨੋ, ਇਹੋ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਬ੍ਰਹਮ ਕੀ ਕਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਬ੍ਰਹਮ ਕੀ ਕਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਚੁਰਾਸੀ ਅੰਗ ਦੇ ਉੱਤੇ ਸੁਭਾਇਮਾਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਦਾ ਭਾਵ ਕਿ ਪਰਮਾਤਮਾ ਇੱਕ ਹੈ, ਉਹਨੂੰ ਰਾਮ ਕਹਿ ਲਈਏ, ਅੱਲਾ ਕਹਿ ਲਈਏ, ਵਾਹਿਗੁਰੂ ਕਹਿ ਲਈਏ। ਸਤਿਗੁਰ ਪ੍ਰਸਾਦ ਉਹ ਮਿਲਦਾ ਕਦੋਂ ਹੈ? ਜਦੋਂ ਸਤਿਗੁਰੂ ਦੀ ਕਿਰਪਾ ਹੋ ਜੇ, ਉਦੋਂ ਉਸ ਪਰਮਾਤਮਾ ਦੇ ਵਿੱਚ ਬੰਦਾ ਭੇਦ ਹੋ ਜਾਂਦਾ, ਉਹਦੇ ਦਰਸ਼ਨ ਹੋ ਜਾਂਦੇ ਆ ਪਰਮਾਤਮਾ ਦੇ। ਧਨਾਸਰੀ ਮਹੱਲਾ ਨਵ, ਧਨਾਸਰੀ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਧਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਅੱਜ ਕੀ ਕਹਿ ਰਹੇ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ? ਕਾਹੇ ਰੇ ਬਨ ਖੋਜਨ ਜਾਈ। ਬਨ ਕਹਿੰਦੇ ਆ ਜੰਗਲ ਨੂੰ, ਖੋਜਣ ਕਹਿੰਦੇ ਆ ਕਿਸੇ ਚੀਜ਼ ਦੀ ਖੋਜ ਕਰਨੀ। ਕਹਿੰਦੇ ਜੰਗਲਾਂ ਦੇ ਵਿੱਚ ਕਾਹਦੇ ਵਾਸਤੇ ਖੋਜਾਂ ਕਰਨ ਵਾਸਤੇ ਜਾਂਦੇ ਹੋ ਤੁਸੀਂ? ਕਹਿੰਦੇ ਜੀ ਅਸੀਂ ਰੱਬ ਲੱਭਣ ਜਾਂਦੇ ਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਜੰਗਲਾਂ 'ਚ ਨਾ ਜਾਓ, ਜੇ ਰੱਬ ਨੂੰ ਲੱਭਣਾ ਹੈ ਆਪਣੇ ਆਪ ਨੂੰ ਖੋਜੋ। ਬਾਹਰ ਕਾਹਦੇ ਵਾਸਤੇ ਜਾਂਦੇ ਹੋ? ਘਰ-ਬਾਰ ਛੱਡ ਕੇ ਜੰਗਲਾਂ ਦੇ ਵਿੱਚ ਨਾ ਜਾਓ। ਜੇ ਪਰਮਾਤਮਾ ਨੂੰ ਲੱਭਣਾ ਹੈ ਤਾਂ ਪਰਮਾਤਮਾ ਨੂੰ ਆਪਣੇ ਹਿਰਦੇ 'ਚ ਵੇਖੋ। ਕਹਿੰਦੇ ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਕਹਿੰਦੇ ਕੁਝ ਕੁ ਚੀਜ਼ਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਦਿਸਦੀਆਂ ਨਹੀਂ, ਇਸੇ ਤਰ੍ਹਾਂ ਹੀ ਪਰਮਾਤਮਾ ਉਹ ਸਾਨੂੰ ਦਿਸਦਾ ਨਹੀਂ, ਮਹਿਸੂਸ ਕੀਤਾ ਜਾ ਸਕਦਾ। ਕਹਿੰਦੇ ਜੀ ਕਿਹੜੀਆਂ ਚੀਜ਼ਾਂ ਨਹੀਂ ਦਿਸਦੀਆਂ? ਇੱਥੇ ਗੁਰੂ ਸਾਹਿਬ ਕਹਿੰਦੇ ਉਹ ਪਰਮਾਤਮਾ ਜਿਹੜਾ ਸਾਰਿਆਂ 'ਚ ਵਸਦਾ ਹੈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਉਹ ਕਹਿੰਦੇ ਤੁਹਾਡੇ ਨਾਲ ਵਸ ਰਿਹਾ, ਤੁਹਾਨੂੰ ਅਜੇ ਤੱਕ ਪਤਾ ਨਹੀਂ ਲੱਗਿਆ, ਕਹਿੰਦੇ ਉਹ ਤੁਹਾਡੇ ਨਾਲ ਵਸ ਰਿਹਾ। ਰਹਾਉ, ਰਹਾਉ ਤੋਂ ਨਾਲ ਹੀ ਕਹਿੰਦੇ ਆ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਪੁਹਪ ਮਧ ਜਿਉ ਵਾਸ ਵਸਤ ਹੈ ਮੁਕਰ ਮਾਹੇ ਜੈਸੇ ਛਾਈ। ਕਹਿੰਦੇ ਕੁਝ ਚੀਜ਼ਾਂ ਦਿਸਦੀਆਂ ਨਹੀਂ, ਇਸੇ ਤਰ੍ਹਾਂ ਹੀ ਪਰਮਾਤਮਾ ਦਿਸਦਾ ਨਹੀਂ, ਮਹਿਸੂਸ ਕੀਤਾ ਜਾਂਦਾ ਹੈ। ਕਹਿੰਦੇ ਜੀ ਕਿਹੜੀਆਂ ਕਿਹੜੀਆਂ ਚੀਜ਼ਾਂ ਨਹੀਂ ਦਿਸਦੀਆਂ? ਕਹਿੰਦੇ ਫੁੱਲ ਦੇ ਵਿੱਚ ਸੁਗੰਧੀ ਹੁੰਦੀ ਹੈ, ਸੁਗੰਧੀ ਕਦੇ ਦਿਸਦੀ ਨਹੀਂ ਹੈ। ਪੁਹਪ ਦਾ ਭਾਵ ਹੁੰਦਾ ਸੁਗੰਧ ਫੁੱਲ, ਮਦ ਦਾ ਭਾਵ ਹੁੰਦਾ ਵਿੱਚ, ਜਿਉ ਵਾਸ ਵਸਤ ਹੈ, ਵਾਸ ਦਾ ਭਾਵ ਖੁਸ਼ਬੂ, ਕਹਿੰਦੇ ਉਹਦੇ ਅੰਦਰ ਖੁਸ਼ਬੂ ਵਸਦੀ ਹੈ। ਮੁਕਰ ਮਾਹੇ ਜੈਸੇ ਛਾਈ, ਮੁਕਰ ਦਾ ਭਾਵ ਹੁੰਦਾ ਸ਼ੀਸ਼ਾ। ਕਹਿੰਦੇ ਸ਼ੀਸ਼ੇ ਦੇ ਅੰਦਰ ਤੁਸੀਂ ਜਦੋਂ ਉਹਦੇ ਸਾਹਮਣੇ ਖੜੋਗੇ ਤੁਹਾਡਾ ਚਿਹਰਾ ਨਜ਼ਰ ਆਉਣਾ, ਪਰ ਜੇ ਉਹਦੇ ਵਿੱਚ ਵੇਖੀਏ ਉਹਦੇ ਵਿੱਚ ਹੈ ਨਹੀਂ। ਕਹਿੰਦੇ ਸ਼ੀਸ਼ੇ ਦੇ ਵਿੱਚ ਚਿਹਰਾ ਨਹੀਂ ਹੈ, ਜਦੋਂ ਉਹਦੇ ਸਾਹਮਣੇ ਖੜਾਂਗੇ ਉਦੋਂ ਮਹਿਸੂਸ ਹੋਣਾ ਕਿ ਮੇਰਾ ਚਿਹਰਾ ਸਾਹਮਣੇ ਸ਼ੀਸ਼ੇ 'ਚ ਦਿਸਦਾ ਹੈ। ਕਹਿੰਦੇ ਉਹ ਚੀਜ਼ਾਂ ਜਿਹੜੀਆਂ ਨੇ ਮਹਿਸੂਸ ਕੀਤੀਆਂ ਜਾਂਦੀਆਂ ਨੇ। ਮਹਿਸੂਸ ਕਰਨ ਵਾਸਤੇ ਸਾਨੂੰ ਘਰ-ਬਾਰ ਤਿਆਗ ਕੇ ਜੰਗਲਾਂ 'ਚ ਜਾਣ ਦੀ ਲੋੜ ਨਹੀਂ। ਕਹਿੰਦੇ ਉਹਨੂੰ ਆਪਣੇ ਹਿਰਦੇ 'ਚ ਹੀ ਵੇਖੋ। ਅਸੀਂ ਹਿਰਦੇ 'ਚ ਕਦੇ ਵੇਖਿਆ ਨਹੀਂ, ਬਾਹਰ ਭਾਲਦੇ ਫਿਰਦੇ ਆ। ਪੁਹਪ ਮਧ ਜਿਉ ਵਾਸ ਵਸਤ ਹੈ ਮੁਕਰ ਮਾਹੇ ਜੈਸੇ ਛਾਈ। ਕਹਿੰਦੇ ਇਹਨੂੰ ਇਸ ਤਰ੍ਹਾਂ ਅੰਦਰੋਂ ਪ੍ਰਗਟ ਕਰੋ ਜਿਵੇਂ ਦੁੱਧ ਦੇ ਵਿੱਚ ਘਿਓ ਪਿਆ ਹੁੰਦਾ, ਪਰ ਸਾਨੂੰ ਉਹ ਘਿਓ ਦਿਸਦਾ ਨਹੀਂ। ਕਹਿੰਦੇ ਜਿਸ ਬੀਬੀ ਨੂੰ ਤਰੀਕਾ ਆ ਗਿਆ ਉਹਨੂੰ ਚੋਂ ਘਿਓ ਕੱਢਣ ਦਾ ਨਾ, ਮੱਖਣੀ ਮੱਖਣ ਮੱਖਣ ਕੱਢਣ ਦਾ, ਕਹਿੰਦੇ ਉਹ ਬੀਬੀ ਕਹਿੰਦੀ ਇਹਦੇ ਵਿੱਚ ਘਿਓ ਪਿਆ, ਮੱਖਣ ਪਿਆ, ਪਰ ਜਿਹਨੂੰ ਪਤਾ ਨਹੀਂ ਉਹ ਕਹਿੰਦਾ ਤੁਸੀਂ ਝੂਠ ਬੋਲਦੇ ਹੋ, ਇਹਦੇ ਵਿੱਚ ਮੱਖਣ ਹੈ ਨਹੀਂ। ਪਰ ਉਹ ਬੀਬੀ ਨੇ ਕਿਹਾ ਮੈਂ ਇਹਦੇ ਵਿੱਚੋਂ ਤੈਨੂੰ ਮੱਖਣ ਕੱਢ ਕੇ ਦਿਖਾਉਂਗੀ। ਉਹਨੇ ਆਪਣਾ ਤਰੀਕਾ ਵਰਤਿਆ, ਦੁੱਧ ਨੂੰ ਗਰਮ ਕੀਤਾ, ਜਾਗ ਲਾਇਆ, ਉਹਦੀ ਦਹੀਂ ਜਮੀ, ਫਿਰ ਉਹਨੂੰ ਰਿੜਕਿਆ, ਰਿੜਕਣ ਦੇ ਬਾਅਦ ਉਹਦੇ ਵਿੱਚੋਂ ਮੱਖਣ ਕੱਢ ਕੇ ਉਹਦੇ ਚੋਂ ਘਿਓ ਕੱਢ ਕੇ ਦਿਖਾਤਾ। ਉਹਨੇ ਕਿਹਾ ਵਾਕਈ ਸੱਚੀ ਗੱਲ ਹੈ। ਇਸੇ ਤਰ੍ਹਾਂ ਹੀ ਪਰਮਾਤਮਾ ਸਾਡੇ ਅੰਦਰ ਹੈ। ਜਿਹੜੇ ਪਰਮਾਤਮਾ ਦੇ ਨਾਲ ਆਪਣੇ ਅੰਦਰ ਦੇ ਨਾਲ ਜੁੜ ਗਏ, ਉਹਨਾਂ ਨੇ ਲੋਕਾਂ ਨੂੰ ਦਿਖਾਤਾ ਕਿ ਆ ਵੇਖੋ ਭਾਈ, ਪਰਮਾਤਮਾ ਤੇ ਅੰਦਰੇ ਸੀ, ਅਸੀਂ ਨੇ ਪ੍ਰਗਟ ਕਰ ਲਿਆ।
ਹੁਣ ਭਗਤ ਧੰਨਾ ਜੀਆਂ ਦਾ ਦੋ ਤਿੰਨ ਦਿਨਾਂ ਬਾਅਦ ਆ ਰਿਹਾ ਜਨਮ ਦਿਹਾੜਾ। ਭਗਤ ਧੰਨਾ ਜੀਆਂ ਨੇ ਕਿੱਥੋਂ ਪ੍ਰਗਟ ਕੀਤਾ? ਆਪਣੇ ਅੰਦਰੋਂ ਹੀ ਪ੍ਰਗਟ ਕਰ ਲਿਆ ਉਹਨਾਂ ਨੇ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਤੈਸੇ ਹੀ ਅਰ ਵਸੇ ਨਿਰੰਤਰ, ਘਟ ਹੀ ਖੋਜੋ ਭਾਈ। ਕਹਿੰਦੇ ਇਸੇ ਤਰ੍ਹਾਂ ਹੀ ਪਰਮਾਤਮਾ ਤੇਰੇ ਅੰਦਰ ਵਸ ਰਿਹਾ ਹੈ, ਆਪਣੇ ਅੰਦਰ ਨੂੰ ਖੋਜ, ਘਟ ਹੀ ਖੋਜੋ ਭਾਈ। ਬਾਹਰਲੀਆਂ ਚੀਜ਼ਾਂ ਖੋਜਣ ਦੀ ਲੋੜ ਨਹੀਂ, ਆਪਣੇ ਅੰਦਰ ਨੂੰ ਖੋਜ। ਤੇ ਗੁਰੂ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਕਹਿੰਦੇ ਐ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ ਆਪਣੇ ਦਿਲ ਨੂੰ ਤੇ ਕਦੇ ਖੋਜਿਆ ਨਹੀਂ, ਬਾਹਰ ਭਾਲਦਾ ਫਿਰਦਾ। ਕਹਿੰਦੇ ਇਸ ਤਰ੍ਹਾਂ ਬਾਹਰੋਂ ਰੱਬ ਮਿਲਣਾ ਨਹੀਂ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ ਆਪਣੇ ਅੰਦਰ ਨੂੰ ਵੇਖਿਆ ਨਹੀਂ। ਅਸੀਂ ਗ੍ਰੰਥ ਪੜ੍ਹ ਲੈਂਦੇ ਆ, ਪਰ ਗ੍ਰੰਥਾਂ ਤੇ ਅਮਲ ਨਹੀਂ ਕੀਤਾ। ਇਹ ਧਾਰਮਿਕ ਗ੍ਰੰਥ ਜਿਹੜੇ ਹੁੰਦੇ ਐ, ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਾ ਲਈਏ, ਗੀਤਾ ਲਾ ਲਈਏ, ਕੁਰਾਨ ਸ਼ਰੀਫ ਲਾ ਲਈਏ, ਸਾਨੂੰ ਸਾਡੇ ਅੰਦਰ ਨਾਲ ਜੋੜਦੇ ਐ। ਜਿਵੇਂ ਗੁਰੂ ਸਾਹਿਬ ਦੇ ਬਚਨ ਨੇ, ਵੇਦ ਕਤੇਬ ਇਫਤਰਾ ਭਾਏ, ਦਿਲ ਕਾ ਫਿਕਰ ਨਾ ਜਾਏ। ਦਿਲ ਵੀ ਤੇ ਹਿਰਦੇ ਨੂੰ ਇਹ ਕਹਿੰਦੇ ਐ। ਉੱਥੇ ਗੁਰੂ ਸਾਹਿਬ ਕਹਿੰਦੇ ਆ, ਵੇਦ ਪੜ੍ਹ ਲੈ, ਕਤੇਬ ਪੜ੍ਹ ਲੈ, ਵੇਦ ਕਤੇਬ ਇਫਤਰਾ ਭਾਏ, ਦਿਲ ਕਾ ਫਿਕਰ ਨਾ ਜਾਏ। ਕਹਿੰਦੇ ਆਪਣੇ ਦਿਲ ਨੂੰ ਤੇ ਵੇਖਿਆ ਹੀ ਨਹੀਂ, ਦਿਲ ਦਾ ਸਹਿਮ, ਦਿਲ ਦਾ ਡਰ ਤੇ ਦੂਰ ਹੋਇਆ ਹੀ ਨਹੀਂ। ਕਿਉਂ? ਉਹਨਾਂ ਨੂੰ ਪੜ੍ਹਦਾ ਰਿਹਾ, ਉਹ ਹਿੰਦੂ ਪੜ੍ਹਦੇ ਰਹੇ ਵੇਦਾਂ ਨੂੰ, ਮੁਸਲਮਾਨ ਕਿਤਾਬਾਂ ਨੂੰ ਪੜ੍ਹਦੇ ਰਹੇ, ਆਪਸ 'ਚ ਇੱਕ ਦੂਜੇ ਨੂੰ ਖਹਿੰਦੇ ਰਹੇ ਕਿ ਤੁਹਾਡੇ ਧਰਮ 'ਚ ਗਲਤ ਲਿਖਿਆ, ਉਹ ਕਹਿੰਦੇ ਤੁਹਾਡੇ ਗ੍ਰੰਥਾਂ 'ਚ ਗਲਤ ਲਿਖਿਆ। ਬਸ ਇਸੇ ਤਰ੍ਹਾਂ ਹੀ ਭਟਕਦੇ ਰਹੇ। ਕਹਿੰਦੇ ਵੇਦ ਕਿਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ। ਕਹਿੰਦੇ ਇਸ ਤਰ੍ਹਾਂ ਦਿਲ ਦਾ ਸਹਿਮ ਦੂਰ ਨਹੀਂ ਹੁੰਦਾ, ਨਾ ਹੀ ਫਿਰ ਇਸ ਤਰ੍ਹਾਂ ਕਹਿੰਦੇ ਰੱਬ ਮਿਲਣਾ। ਤੈਸੇ ਹੀ ਅਰ ਵਸੇ ਨਿਰੰਤਰ, ਘਟ ਹੀ ਖੋਜੋ ਭਾਈ। ਕਹਿੰਦੇ ਆਪਣੇ ਹਿਰਦੇ ਨੂੰ ਵੇਖੋ, ਇਹਦੇ ਵਿੱਚੋਂ ਹੀ ਰੱਬ ਮਿਲਣਾ। ਬਾਹਰ ਭੀਤਰ ਏਕੋ ਜਾਣੋ, ਇਹੋ ਗੁਰ ਗਿਆਨ ਬਤਾਏ। ਕਹਿੰਦੇ ਜਿੰਨਾ ਚਿਰ ਤੁਸੀਂ ਅੰਦਰ ਨੂੰ ਨਹੀਂ ਵੇਖਦੇ, ਓਨਾ ਚਿਰ ਬਾਹਰੋਂ ਨਹੀਂ ਮਿਲਦਾ ਰੱਬ। ਤੇ ਰੱਬ ਹੈ ਬਾਹਰੇ ਵੀ ਤੇ ਅੰਦਰ ਵੀ, ਬਾਹਰ ਭੀਤਰ। ਬਾਹਰ ਭੀਤਰ ਕਹਿੰਦੇ ਅੰਦਰ ਨੂੰ, ਕਹਿੰਦੇ ਬਾਹਰ ਵੀ ਹੈ ਰੱਬ ਤੇ ਅੰਦਰ ਵੀ ਹੈ, ਉਹ ਹਰ ਇੱਕ ਥਾਂ ਤੇ ਹੈ। ਪਰ ਜਿੰਨਾ ਚਿਰ ਤੁਸੀਂ ਆਪਣੇ ਅੰਦਰ ਨਾਲ ਨਹੀਂ ਜੁੜਦੇ ਨਾ, ਓਨਾ ਚਿਰ ਕਹਿੰਦੇ ਬਾਹਰੋਂ ਨਹੀਂ ਮਿਲਣਾ। ਜਿਹਦੇ ਅੰਦਰ ਨਾਲ ਜੁੜ ਕੇ ਉਹਦੇ ਸਾਰੇ ਬਾਹਰੇ ਵੀ ਰੱਬ ਦਿਸਣ ਲੱਗ ਜਾਣਾ। ਬਾਹਰ ਭੀਤਰ ਏਕੋ ਜਾਣੋ, ਇੱਕੋ ਜਿਹਾ ਜਾਣ ਲੋ। ਕਹਿੰਦੇ ਇਹੋ ਗੁਰ ਗਿਆਨ ਬਤਾਏ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਐ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਸਮਝਾਉਂਦੇ ਐ।
ਕਿ ਇਹ ਗੱਲ ਸਾਨੂੰ ਗੁਰਾਂ ਨੇ ਦੱਸੀ ਹੈ। ਕਿਹੜੀ ਗੱਲ ਦੱਸੀ ਹੈ ਜੀ ਗੁਰਾਂ ਨੇ? ਕਿ ਅੰਦਰ ਵੀ ਹੈ ਪਰਮਾਤਮਾ ਤੇ ਬਾਹਰ ਵੀ ਹੈ ਪਰਮਾਤਮਾ, ਬਸ ਉਹਨੂੰ ਵੇਖਣਾ ਪੈਣਾ। ਬਾਹਰ ਭੀਤਰ ਏਕੋ ਜਾਨੋ, ਇਹੋ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਕਾਈ। ਕਹਿੰਦੇ ਜਿੰਨਾ ਚਿਰ ਆਪਣਾ ਆਪ ਨਹੀਂ ਨਾ ਖਤਮ ਕਰਦਾ, ਹਉਮੈ ਹੰਕਾਰ ਉਹ ਖਤਮ ਨਹੀਂ ਕਰਦਾ, ਜਿੰਨਾ ਚਿਰ ਤੂੰ ਉਹਨਾਂ ਚੀਜ਼ਾਂ ਨੂੰ ਛੱਡਦਾ ਨਹੀਂ, ਓਨਾ ਚਿਰ ਪਰਮਾਤਮਾ ਦੇ ਦਰਸ਼ਨ ਨਹੀਂ ਹੁੰਦੇ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਮਿਟੇ ਨਾ ਭਰਮ ਕੀ ਕਾਈ। ਜਿਵੇਂ ਪਾਣੀ ਖੜਾ ਹੋਵੇ ਨਾ ਕਿਸੇ ਚੁਬੱਚੇ ਦੇ ਵਿੱਚ, ਕਿਸੇ ਖੇਲ ਦੇ ਵਿੱਚ ਪਾਣੀ ਖੜਾ ਹੋਵੇ, ਉਹ ਥੱਲੇ ਬਿਲਕੁਲ ਹਰੇ ਰੰਗ ਦਾ ਹੋ ਜਾਂਦਾ, ਉਹ ਜਾਲਾ ਲੱਗ ਜਾਂਦਾ। ਕਹਿੰਦੇ ਉਹ ਇਸੇ ਤਰ੍ਹਾਂ ਜੇ ਕਿਤੇ ਵੀ ਪਾਣੀ ਖੜਾ ਉੱਥੇ ਉਹ ਜਾਲਾ ਲੱਗ ਗਿਆ, ਉਹ ਪਾਣੀ ਸੁੱਕਦਾ ਨਹੀਂ। ਕਹਿੰਦੇ ਜਿੰਨਾ ਚਿਰ ਤੇਰੇ ਅੰਦਰ ਭਰਮ ਦਾ ਜਾਲਾ ਹੈ ਨਾ, ਮਿਟੈ ਨਾ ਭਰਮ ਕੀ ਕਾਏ, ਜਿੰਨਾ ਚਿਰ ਉਹ ਜਾਲਾ ਤੇਰੇ ਅੰਦਰ ਪਿਆ ਹੋਇਆ ਭਰਮ ਦਾ, ਕਹਿੰਦੇ ਓਨਾ ਚਿਰ ਵੀ ਰੱਬ ਨਹੀਂ ਮਿਲਦਾ। ਅੰਦਰੋਂ ਭਰਮ ਕੱਢਣਾ ਪੈਣਾ, ਜਿਹਦੇ ਅੰਦਰੋਂ ਭਰਮ ਕੱਢਤਾ ਉਹਦੇ ਫਿਰ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਗੇ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਸਾਰਿਆਂ ਥਾਵਾਂ ਤੇ ਪਰਮਾਤਮਾ ਇੱਕੋ ਹੀ ਹੈ, ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ, ਪਰ ਆਪਣੇ ਅੰਦਰ ਦਾ ਭਰਮ ਜਿਹੜਾ ਹੈ ਉਹ ਕੱਢਣਾ ਪੈਣਾ। ਕਹਿੰਦੇ ਬਾਹਰ ਭੀਤਰ ਏਕੋ ਜਾਨੋ, ਇਹੋ ਗੁਰ ਗਿਆਨ ਬਤਾਏ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਭਰਮ ਕੇ ਕਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।